ਨਮਸਕਾਰ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ Charat Voice Tips ਦੇ ਵਿੱਚ। ਜੈ ਸੀਆ ਰਾਮ, ਜੈ ਮਾਤਾ ਦੀ। ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਪਿਆਰੇ ਸਾਥੀਓ, ਜੇਕਰ ਤੁਹਾਡਾ ਦੁਸ਼ਮਣ ਤੁਹਾਨੂੰ ਵਾਰ-ਵਾਰ ਬਿਨਾਂ ਕਾਰਨ ਦੇ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਮਿੱਤਰੋ ਅੱਜ ਮੈਂ ਤੁਹਾਨੂੰ ਇੱਕ ਇੰਨਾ ਖਤਰਨਾਕ ਪ੍ਰਯੋਗ ਦੱਸਣ ਜਾ ਰਿਹਾ ਹਾਂ ਕਿ 24 ਘੰਟਿਆਂ ਦੇ ਅੰਦਰ ਤੁਹਾਡਾ ਦੁਸ਼ਮਣ ਤੁਹਾਡੇ ਪੈਰਾਂ ਵਿੱਚ ਹੋਵੇਗਾ ਤੇ ਜ਼ਿੰਦਗੀ ਭਰ ਤੁਹਾਨੂੰ ਤੰਗ ਨਹੀਂ ਕਰੇਗਾ ਤੇ 24 ਘੰਟਿਆਂ ਵਿੱਚ ਹੀ ਤੁਹਾਨੂੰ ਉਹ ਸੌਰੀ ਬੋਲੇਗਾ, ਮਾਫੀ ਮੰਗੇਗਾ। ਮਿੱਤਰੋ, ਇਹ ਇੰਨਾ ਖਤਰਨਾਕ ਪ੍ਰਯੋਗ ਹੈ, ਜੇਕਰ ਤੁਹਾਡਾ ਦੁਸ਼ਮਣ ਬਿਨਾਂ ਕਾਰਨ ਤੁਹਾਨੂੰ ਵਾਰ-ਵਾਰ ਤੰਗ ਕਰਦਾ ਹੈ, ਤੁਹਾਡੀ ਤਰੱਕੀ ਤੋਂ ਜਲਦਾ ਹੈ, ਸੜਦਾ ਹੈ, ਤੁਹਾਡੇ ਬੱਚਿਆਂ ਤੋਂ ਜਲਦਾ ਹੈ, ਤੁਹਾਡੇ ਖਾਣ ਪੀਣ ਤੋਂ ਜਲਦਾ ਹੈ, ਬਿਨਾਂ ਕਾਰਨ ਲੜਾਈ ਝਗੜਾ ਕਰਨ ਲਈ ਤਿਆਰ ਰਹਿੰਦਾ ਹੈ, ਤਾਂ ਮਿੱਤਰੋ ਇਸ ਪ੍ਰਯੋਗ ਨੂੰ ਇੱਕ ਵਾਰ ਸੱਚੇ ਮਨ ਨਾਲ, ਸੱਚੇ ਦਿਲ ਨਾਲ ਉਸ ਦੁਸ਼ਮਣ ਉੱਤੇ ਚਲਾ ਦਿਓ। 24 ਘੰਟਿਆਂ ਦੇ ਵਿੱਚ ਉਹ ਆਦਮੀ ਬਿਲਕੁਲ ਬਰਬਾਦ ਹੋ ਜਾਵੇਗਾ। ਪਰ ਮਿੱਤਰੋ, ਜੇਕਰ ਕੋਈ ਜਾਇਜ਼ ਤੌਰ ਤੇ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਹੈ, ਮੰਨ ਨਹੀਂ ਰਿਹਾ, ਸਮਝਾਉਣ ਨਾਲ ਵੀ ਨਹੀਂ ਸਮਝ ਰਿਹਾ, ਤਾਂ ਹੀ ਇਸ ਪ੍ਰਯੋਗ ਨੂੰ ਕਰੋ। ਛੋਟੀਆਂ-ਮੋਟੀਆਂ ਟੈਨਸ਼ਨਾਂ ਲਈ ਬਿਲਕੁਲ ਵੀ ਇਸ ਦੀ ਵਰਤੋਂ ਨਹੀਂ ਕਰਨੀ। ਇਹ ਬਹੁਤ ਹੀ ਚਮਤਕਾਰੀ ਤੇ ਬਹੁਤ ਹੀ ਖਤਰਨਾਕ ਪ੍ਰਯੋਗ ਹੈ। ਦੁਸ਼ਮਣ ਉੱਤੇ ਚਲਾ ਦਿੱਤਾ ਤਾਂ 24 ਘੰਟਿਆਂ ਵਿੱਚ ਉਸ ਦਾ ਬੈਂਡ ਵੱਜ ਜਾਵੇਗਾ। ਉਸ ਦੀ ਉਲਟੀ ਗਿਣਤੀ, ਉਸ ਦੇ ਉਲਟੇ ਦਿਨ ਸ਼ੁਰੂ ਹੋ ਜਾਣਗੇ। ਜਦੋਂ ਤੱਕ ਇਸ ਪ੍ਰਯੋਗ ਦਾ ਅਸਰ ਰਹਿੰਦਾ ਹੈ, ਉਹ ਉਸ ਨੂੰ ਬਰਬਾਦ ਕਰਕੇ ਹੀ ਛੱਡਦਾ ਹੈ। ਇੱਥੋਂ ਤੱਕ ਕਿ ਉਸ ਨੂੰ ਪਾਗਲ ਵੀ ਬਣਾ ਸਕਦਾ ਹੈ, ਪਾਗਲ ਵਾਂਗ ਦੁਨੀਆ ਵਿੱਚ ਘੁਮਾ ਸਕਦਾ ਹੈ। ਤਾਂ ਮਿੱਤਰੋ, ਇਸ ਪ੍ਰਯੋਗ ਦੀ ਪੂਰੀ ਜਾਣਕਾਰੀ ਲਈ ਤੁਸੀਂ ਇਸ ਵੀਡੀਓ ਵਿੱਚ ਇੱਕ ਵਾਰ ਪੂਰੀ ਇਸ ਵੀਡੀਓ ਨੂੰ ਜ਼ਰੂਰ ਵੇਖੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਦੂਜਿਆਂ ਦਾ ਵੀ ਫਾਇਦਾ ਹੋ ਸਕੇ।
ਤਾਂ ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਦੋਸਤੋ, ਜੇ ਤੁਸੀਂ ਆਪਣੇ ਦੁਸ਼ਮਣ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਤੇ ਦੁਸ਼ਮਣ ਤੁਹਾਨੂੰ ਚੈਨ ਦੀ ਨੀਂਦ ਨਹੀਂ ਲੈਣ ਦੇ ਰਿਹਾ, ਮਿੱਤਰੋ, ਇਹ ਬਹੁਤ ਛੋਟਾ ਜਿਹਾ ਪ੍ਰਯੋਗ ਹੈ ਪਰ ਇੰਨਾ ਖਤਰਨਾਕ ਹੈ ਕਿ ਤੁਸੀਂ ਦੁਸ਼ਮਣ ਦਾ 24 ਘੰਟਿਆਂ ਵਿੱਚ ਬੈਂਡ ਵਜਾ ਸਕਦੇ ਹੋ। ਮੈਂ ਜ਼ਿਆਦਾ ਵੱਡੀਆਂ ਗੱਲਾਂ ਨਹੀਂ ਕਰਨੀਆਂ, ਸਿੱਧਾ ਪ੍ਰਯੋਗ ਦੱਸਣਾ ਹੈ। ਮਿੱਤਰੋ, ਪਹਿਲੀ ਗੱਲ ਤਾਂ ਇਹ ਹੈ ਕਿ ਜਾਕੋ ਰਾਖੇ ਸਾਈਆਂ ਮਾਰ ਨਾ ਸਕੇ ਕੋਈ। ਚਾਹੇ ਕੋਈ ਵੀ ਦੁਸ਼ਮਣ ਹੋਵੇ, ਉਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਦੁਸ਼ਮਣ ਤੋਂ ਤੁਸੀਂ ਬਿਲਕੁਲ ਵੀ ਨਹੀਂ ਡਰਨਾ, ਹਿੰਮਤ ਨਾਲ ਕੰਮ ਲੈਣਾ ਹੈ ਤੇ ਉਸ ਦਾ ਬਰਾਬਰ ਮੁਕਾਬਲਾ ਕਰਨਾ ਹੈ। ਮੈਂ ਤੁਹਾਨੂੰ ਦੱਸਦਾ ਹਾਂ, ਜੇ ਤੁਹਾਨੂੰ ਦੁਸ਼ਮਣ ਤੰਤਰ ਮੰਤਰ ਦਾ ਸਹਾਰਾ ਲੈ ਕੇ ਤੁਹਾਨੂੰ ਬਰਬਾਦ ਕਰਨ ਦੀ ਸੋਚ ਰਿਹਾ ਹੈ, ਤਾਂ ਅੱਜ ਦਾ ਜੋ ਪ੍ਰਯੋਗ ਮੈਂ ਤੁਹਾਨੂੰ ਦੱਸ ਰਿਹਾ ਹਾਂ, ਉਹ ਤੁਹਾਨੂੰ ਉਸ ਦੇ ਮੰਤਰ ਤੋਂ ਵੀ ਬਚਾਏਗਾ। ਉਲਟਾ ਇਹ ਮੰਤਰ ਉਸ ਦੇ ਘਰ ਵਿੱਚ ਹੀ ਵਾਪਸ ਜਾਵੇਗਾ। ਇਹ ਇੰਨਾ ਖਤਰਨਾਕ ਪ੍ਰਯੋਗ ਮੰਤਰ ਹੈ। ਪਰ ਮਿੱਤਰੋ, ਦੁਸ਼ਮਣ ਦੁਨੀਆ ਦੇ ਵਿੱਚ ਤਾਂ ਹੜ੍ਹਾਂ ਵਾਂਗ ਵਹਿ ਰਹੇ ਹਨ। ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ। ਉਸ ਭਗਵਾਨ ਤੇ ਭਰੋਸਾ ਰੱਖੋ, ਤੁਹਾਨੂੰ ਸਤਾਉਣ ਵਾਲੇ ਤੇ ਤੰਗ ਕਰਨ ਵਾਲੇ ਨੂੰ ਉਹ ਟਿਕਾਣੇ ਲਗਾਵੇਗਾ। ਦੁਸ਼ਮਣ ਦੇ ਅੰਦਰ ਇੰਨਾ ਪਾਗਲਪਣ ਸਵਾਰ ਹੋ ਜਾਵੇਗਾ ਕਿ ਖੁਦ ਹੀ ਪਾਗਲ ਹੋ ਜਾਵੇਗਾ। ਤੁਸੀਂ ਬੇਫਿਕਰ ਹੋ ਜਾਓ। ਦੋਸਤੋ, ਇਹ ਦੁਸ਼ਮਣ ਬਹੁਤ ਜ਼ਿਆਦਾ ਹੁੰਦੇ ਹਨ, ਉਹਨਾਂ ਦਾ ਅਸੀਂ ਅੱਜ ਬੈਂਡ ਵਜਾ ਦਿਆਂਗੇ, ਪਰ ਸਾਡੇ ਅੰਦਰ ਤਾਕਤ ਹੋਣੀ ਚਾਹੀਦੀ ਹੈ। ਜੋ ਸ਼ਕਤੀਆਂ ਦਾ ਅਸੀਂ ਤੁਹਾਨੂੰ ਪ੍ਰਯੋਗ ਦੱਸਣ ਜਾ ਰਹੇ ਹਾਂ, ਇਹ ਸ਼ਕਤੀਆਂ ਤੁਸੀਂ ਜੋ ਸ਼ਕਤੀਆਂ ਬੋਲ ਵਾਲਾ ਹੈ ਉਹ ਸ਼ਕਤੀਆਂ ਨਾਲ ਲੜਾਂਗੇ। ਜੋ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਨੇ ਉਹ ਕਾਇਰ ਹੁੰਦੇ ਨੇ। ਜਿਨ੍ਹਾਂ ਨੂੰ ਆਪਣੀਆਂ ਸ਼ਕਤੀਆਂ ਤੇ ਭਰੋਸਾ ਨਹੀਂ, ਉਹ ਪੁਲਿਸ ਦਾ ਸਹਾਰਾ ਲੈਂਦੇ ਨੇ। ਪਰ ਜਿਸ ਕੋਲ ਤੰਤਰ ਮੰਤਰ ਦੀ ਅਸਲ ਤਾਕਤ ਹੈ, ਉਹ ਉਸ ਨਾਲ ਟੱਕਰ ਲਵੇਗਾ। ਜੇ ਸਾਡਾ ਕੋਈ ਦੁਸ਼ਮਣ ਹੈ ਤੇ ਸਾਡੇ ਨਾਲ ਸ਼ਕਤੀ ਨਾਲ ਟੱਕਰ ਲਵੇ, ਅਸੀਂ ਉਸ ਨੂੰ ਦਿਖਾਵਾਂਗੇ ਕੀ ਨਤੀਜਾ ਹੁੰਦਾ ਹੈ। ਪਰ ਮਿੱਤਰੋ, ਤੁਸੀਂ ਕਦੇ ਵੀ ਆਪਣੇ ਦੁਸ਼ਮਣ ਤੋਂ ਨਾ ਡਰੋ। ਦੁਸ਼ਮਣ ਚਾਹੇ ਕਿੰਨਾ ਵੀ ਮਜ਼ਬੂਤ ਹੋਵੇ, ਕਿੰਨਾ ਵੀ ਬਲਵਾਨ ਹੋਵੇ, 24 ਘੰਟਿਆਂ ਵਿੱਚ ਪੂਰੀ ਤਰ੍ਹਾਂ ਸਰੈਂਡਰ ਕਰਕੇ ਤੁਹਾਡੇ ਤੋਂ ਮਾਫੀ ਮੰਗੇਗਾ। ਇਸ ਪ੍ਰਯੋਗ ਨੂੰ ਕਰਨ ਲਈ ਮਿੱਤਰੋ ਤੁਹਾਨੂੰ ਕਰਨਾ ਕੀ ਹੈ, ਥੋੜਾ ਧਿਆਨ ਨਾਲ ਸਮਝ ਲਓ। ਮੈਂ ਇਹ ਪ੍ਰਯੋਗ ਲਗਭਗ 1 ਸਾਲ ਪਹਿਲਾਂ ਵੀ ਪਾਇਆ ਸੀ ਇਸ ਚੈਨਲ ਦੇ ਵਿੱਚ, ਪਰ ਤੁਸੀਂ ਵੀਡੀਓ ਨਹੀਂ ਦੇਖਦੇ ਤਾਂ ਤੁਹਾਡੇ ਕੋਲ ਜਾ ਪਹੁੰਚਦੀ ਨਹੀਂ, ਇਸ ਲਈ ਤੁਸੀਂ ਕਰ ਨਹੀਂ ਪਾਉਂਦੇ। ਉਹ ਤਾਂ ਸਿਰਫ ਕਾਲੀ ਮਾਂ ਦੀ ਸ਼ਕਤੀ ਤੇ ਚੱਲਦਾ ਸੀ, ਪਰ ਅੱਜ ਇਹ ਪ੍ਰਯੋਗ ਕਾਲੀ ਮਾਂ ਤੇ ਭੈਰਵ ਬਾਬਾ ਦੋਵਾਂ ਦੀ ਸ਼ਕਤੀ ਤੇ ਚੱਲ ਰਿਹਾ। ਇਸ ਲਈ ਮਿੱਤਰੋ, ਤੁਸੀਂ ਰੋਟੀ ਬਣਾਉਣ ਵਾਲਾ ਤਵਾ ਲਓ, ਰਾਤ ਨੂੰ ਸੌਣ ਵੇਲੇ ਉਸ ਤਵੇ ਨੂੰ ਮੇਨ ਗੇਟ ਤੇ ਉਲਟਾ ਕਰਕੇ ਰੱਖ ਦਿਓ।
ਉਸ ਤਵੇ ਉੱਤੇ 2 ਕਪੂਰ ਦੀਆਂ ਟਿੱਕੀਆਂ, 2 ਪਤਾਸੇ, 2 ਲੌਂਗ ਦੇ ਜੋੜੇ ਯਾਨੀ 4 ਲੌਂਗ ਰੱਖੋ। ਜਿਹੜੇ ਦੁਸ਼ਮਣ ਤੁਹਾਨੂੰ ਤੰਗ ਕਰ ਰਹੇ ਹਨ, ਉਹਨਾਂ ਸਾਰਿਆਂ ਦੇ ਨਾਮ ਇੱਕ ਸਾਦੇ ਕਾਗਜ਼ ਤੇ ਲਿਖ ਕੇ ਉਸ ਤਵੇ ਦੇ ਹੇਠਾਂ ਰੱਖ ਦਿਓ। ਉੱਪਰ 2 ਪਤਾਸੇ, ਉਸ ਉੱਤੇ 2 ਕਪੂਰ ਦੀਆਂ ਟਿੱਕੀਆਂ ਤੇ 2-2 ਲੌਂਗ ਰੱਖ ਦਿਓ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਮੰਤਰ ਦੱਸਣ ਜਾ ਰਿਹਾ ਹਾਂ ਜੋ ਮੈਂ ਸਕਰੀਨ ਦੇ ਵਿੱਚ ਲਗਾ ਦਿੱਤਾ ਹੈ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ 21-21 ਵਾਰ। ਇਸ ਮੰਤਰ ਨੂੰ ਤੁਸੀਂ ਜਪਣਾ ਹੈ। ਮਿੱਤਰੋ, ਇਹ ਪ੍ਰਯੋਗ ਇੰਨਾ ਖਤਰਨਾਕ ਹੈ। ਕਾਲੀ ਮਾਂ ਤੇ ਭੈਰਵ ਬਾਬਾ ਤੋਂ ਬੇਨਤੀ ਕਰੋ, ਹੇ ਮਾਂ ਕਾਲੀ, ਹੇ ਬਾਬਾ ਭੈਰਵਨਾਥ, ਮੈਨੂੰ ਇਹ ਦੁਸ਼ਮਣ ਬਿਨਾਂ ਗਲਤੀ ਤੋਂ ਤੰਗ ਕਰ ਰਹੇ ਨੇ, ਤੁਸੀਂ ਇਹਨਾਂ ਨੂੰ ਸਬਕ ਸਿਖਾਓ। ਲਗਭਗ ਅੱਧਾ ਘੰਟਾ ਮਾਂ ਕਾਲੀ ਤੇ ਭੈਰਵ ਬਾਬਾ ਤੋਂ ਬੇਨਤੀ ਕਰੋ। ਇੱਕ ਵਾਰ ਇੰਨੀ ਸਿੱਜਤ ਨਾਲ ਬੇਨਤੀ ਕਰੋ ਕਿ ਦਿਲੋਂ ਵਿੱਚ ਰੋਣ ਆ ਜਾਵੇ, ਅੱਖਾਂ ਵਿੱਚੋਂ ਹੰਝੂ ਨਿਕਲ ਆਉਣ। ਫਿਰ ਮਿੱਤਰੋ, ਮਾਂ ਕਾਲੀ ਤੇ ਭੈਰਵ ਬਾਬਾ ਦੀ ਸ਼ਕਤੀ ਚੱਲ ਕੇ ਉਹਨਾਂ ਦੁਸ਼ਮਣਾਂ ਦਾ ਇੰਨਾ ਬੈਂਡ ਵਜਾਏਗੀ ਕਿ 24 ਘੰਟੇ ਵਿੱਚ ਤੁਹਾਨੂੰ ਖਬਰ ਮਿਲ ਜਾਏਗੀ ਕਿ ਉਹ ਸੌਰੀ ਬੋਲ ਰਿਹਾ ਹੈ। ਪਰ ਮਿੱਤਰੋ, ਇੱਕ ਗੱਲ ਦਾ ਖਾਸ ਗੱਲ ਧਿਆਨ ਰੱਖਣਾ, ਇਹ ਤੁਸੀਂ ਮੰਤਰ ਸਿਰਫ ਉਦੋਂ ਕਰਨਾ ਹੈ ਜਦੋਂ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਤੰਗ ਕਰ ਰਿਹਾ ਹੋਵੇ। ਬਿਨਾਂ ਵਜ੍ਹਾ ਤੋਂ ਇਹ ਮੰਤਰ ਦਾ ਪ੍ਰਯੋਗ ਤੁਸੀਂ ਨਹੀਂ ਕਰਨਾ, ਕਿਉਂਕਿ ਇਹ ਦੋਸਤੋ ਮੰਤਰ ਬਹੁਤ ਹੀ ਖਤਰਨਾਕ ਹੈ। ਤਾਂ ਦੋਸਤੋ, ਇਸ ਦਾ ਰਿਜ਼ਲਟ ਤੁਹਾਨੂੰ ਖੁਦ ਹੀ ਪਤਾ ਲੱਗ ਜਾਵੇਗਾ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।